ਸਤਿ ਸ੍ਰੀ ਅਕਾਲ ਜੀ। ਹੂੰ
ਜੀ।
ਖੇਤ ਥੋੜਾ ਉੱਚਾ ਨੀਵਾਂ ਨਾ,
ਆ ਇੱਧਰ ਉੱਚਾ ਰੇ ਰੇਹ ਸਿੱਟਿਆ ਹੋਇਆ ਜਿਕਣਾ ਸਿੱਟਤਾ ਇੱਥੇ ਦੋ ਤਿੰਨ ਚਾਰ ਰੇੜੇ ਇੱਥੇ। ਤੇ ਮੈਂ ਕਿਹਾ ਚੱਲ ਲਸਣ ਲਾ ਦਿੰਦੇ, ਜੇ ਹੋ ਗਿਆ ਠੀਕ ਹੈ, ਨਹੀਂ ਨਾ ਸਹੀ। ਰੇਹ ਤਾਂ ਪਿਆ ਹੋਇਆ ਉਰੇ,
ਲਸਣ ਦਾ ਹੋ ਜਾਣਾ ਤਾਂ ਜੇ ਇੰਨਾ ਰੇਹ ਪਿਆ ਵਾ
ਰੇਹ ਬਹੁਤ ਪਿਆ ਹੋਇਆ ਉਰੇ। ਉਰੇ ਢੇਰ ਲਾਉਂਦਾ ਨਾ, ਉੱਥੇ ਲਾਇਆ ਹੋਇਆ ਢੇਰ। ਮੈਂ ਕਿਹਾ ਹੋਊਗਾ ਹੀ।
ਪਾਣੀ ਉੱਥੇ ਤੇਰੀ ਇਹ ਹੋਰ ਤਾਂ ਕੁਝ ਨਹੀਂ ਆ, ਮੇਥੀ ਨਾ ਮਰ ਜਵੇ ਪਾਣੀ ਜ਼ਿਆਦਾ ਭਰ ਕੇ।
ਹਾਂ, ਕਾਤੇ ਪਾਣੀ ਤਾਂ ਉਧਰ ਨੂੰ ਨਿਕਲ ਜਾਣਾ ਇਹਦਾ, ਉਹ ਪਰਾਂ ਨੂੰ ਬੂਟਿਆਂ
ਉਹ ਉਧਰ ਹਜੇ ਚੜਿਆ ਨਹੀਂ ਹੈਗਾ, ਉਧਰ ਛੱਡ ਦੇਣਾ ਤਾਂ ਹਲਦੀ ਕਿਨੀ ਨੂੰ।
ਉਧਰ ਉਹਨੇ ਕਣਕ ਭਰਨੀ ਆ, ਫਿਰ ਜਦੇ ਉਹਨੇ ਊਂ ਭਰ ਦੇਣਾ ਇਹਦਾ।
ਨਾ ਨਾ ਆਹ ਲਸਣ ਹਲਦੀ ਕੇ ਭਰ ਦੇਣਾ ਤਾਂ ਉਹ ਖਲਦੀ ਕਿਨੂੰ
ਬੰਦ ਕਰ ਦਿੰਦਾ ਫਿਰ ਮੋਟਰ, ਨੱਕਾ ਬੰਦ ਕਰ ਦਿੰਦਾ, ਮੋਟਰ ਬੰਦ ਕਰ ਦੇਣੀ। ਮੈਂ ਤਾਂ ਸਪਰੇਅ ਕਰਨ ਆਇਆ ਤਾ, ਮੈਂ ਆਇਆ ਸਪਰੇਅ ਕਰਨ ਦਾ, ਮੈਂ ਕਿਹਾ ਗਰਮ ਪਾਣੀ ਨਿਕਲਿਆ ਆਊਗਾ।
ਕਾਦੇ ਪਰ। ਅੱਛਾ ਤਾਜ਼ਾ ਪਾਣੀ
ਹਾਂ, ਇਹ ਪਤਾ ਬੰਦ ਕਰ ਦੇਣੀ ਉੱਥੇ ਫਿਰ।
ਕਿਹੜੀ ਲਿਆਇਆ ਇਹ? ਸਮਾਨ ਬਹੁਤ ਪਾਉਂਦਾ ਤੂੰ। ਇਹ ਸ਼ੈਂਪੂ ਵੈਲ ਬਾਲ ਨਿਖਾਰਨੇ ਉਹਨਾਂ ਦੇ ਹੈ।
ਹਾਂ ਹਾਂ,
ਆ ਗੈਲ ਹੁੰਦਾ ਤਾਂ ਹੈਗਾ ਇਹਦੇ
ਆਹ ਕੋ ਹੋਰ ਗੱਲ ਆ।
ਹਨਾ, ਇਹਦੇ ਗੈਲ ਹੈ ਜਿਹੜਾ ਚਿਪਕਣੇ ਵਾਲਾ, ਉਹ ਸਾਰੀ ਦਵਾਈ ਉਹ ਥੋੜ੍ਹਾ ਹੁੰਦੀ ਹੈ। ਉਹ
ਮੈਂ ਕਹਿ ਰਿਹਾ ਉਹਨੂੰ, ਮੈਂ ਕਿਹਾ ਦੇ ਦੇ ਟੂ ਫੋਰ ਡੀ ਜੀ।
ਲੈ ਤੂੰ ਥੋੜੀ ਕਾਹਦੇ ਪਾਉਣੀ
ਕਹਿੰਦਾ ਰਹਿਣ ਦੇ ਉਹਨਾਂ ਪਾਣੀ, ਕਹਿੰਦਾ ਆਹ ਇੱਕ ਸੰਕੋਰ ਪਾ ਲਾ ਬਸ। ਕਹਿੰਦਾ ਜੇ ਮੈਂ ਕਿਹਾ ਕਿਤੇ ਕਿਤੇ ਉਹ ਬਾਤੂ ਜਾਂ ਉੱਧਰ, ਕਹਿੰਦਾ ਇਹ ਨਹੀਂ ਚੱਕ ਦੇਣਾ। ਤੇ ਮੈਂ ਕਿਹਾ ਠੀਕ ਆ, ਮੰਨ ਲਈ। ਮੈਂ ਕਿਹਾ, ਕਹਿੰਦਾ ਅਸੀਂ ਉਹ ਵੀ ਨਹੀਂ ਕਰਦੇ। ਮੈਂ ਕਿਹਾ ਠੀਕ ਹੈ ਜੀ।
ਨਾ ਨਾ ਵਧੀਆ ਲੀਡਰ ਆ।
ਹਾਂ, ਲੀਟਰ ਦਾ ਸਾਲਟ ਹੈ।
ਹੂੰ
ਆਹ ਫਿਰ ਕਿੱਕਣਾ ਪਾਵਾਂ ਵਿੱਚੇ ਕੋਲ ਟੂਟੀਆਂ ਟਾਟੀਆਂ ਜਾਂ ਫਿਰ ਕਿਤੇ ਖਰਾਬ ਹੋ ਜਵੇ ਸਾਲੇ, ਇਹਦੇ ਵਿੱਚ ਰੱਖੀਆਂ ਹੋਈਆਂ ਨੇ।
ਆ ਸਾਰਾ ਸਮਾਨ ਵੀ ਲੈ ਲਈ ਫਿਰਦਾ ਜਿਹੜਾ
ਚੱਲ ਸਮਾਨ ਆਪਣਾ ਪੂਰਾ ਕਾਮ ਰੱਖੀ। ਉਹ ਯਾਰ ਇੱਕ ਹੋਰ ਤਾਂ ਕੱਪ ਜਾ, ਇੱਕ ਕੱਪ ਜਾ ਹੋਰ ਤਾਂ ਮੈਂ ਕਹਿੰਦਾ ਇਹਦੇ ਵੀ ਪਾਤਾ
ਹੈ ਸਨਕੋਰ।
ਨਾ ਕੱਪ ਜਾ ਆ ਫਿਰ ਵੀ ਸਨਕੋਰ
ਆਹਾ ਡਿਜ਼ਾਇਰ ਗੱਡੀ ਵੀ ਡਿਜ਼ਾਇਰ ਨਾਲ ਦੀ ਆ, ਨੋ ਰੱਖਿਆ ਵਾ ਦੇਖ ਲੈ
ਡਿਜ਼ਾਇਰ। ਹਾਂ
ਡਿਜ਼ਾਇਰ।
ਲੈ ਨਹੀਂ ਲੈਣਾ ਇਹ।
ਨਾ ਨਾ ਠੀਕ ਆ, ਹਥਿਆਰ ਤਾਂ ਕੋਲ ਚਾਹੀਦੇ, ਖਬਰ ਕਿਹੜੇ ਦੀ ਲੋੜ ਪੈ ਜਾਣੀ।
ਮੈਂ ਰਾਸਤੇ ਫੋਨ ਦੇ ਕੋਲ ਆ ਲੈ, ਹੁਣ ਆਹ ਜੇਬ ਚ ਪਾ ਲੈਣੀ ਆ। ਆ ਲੈ, ਲੋੜ ਪੈ ਜਾਵੇ, ਕਿਆ ਪਤਾ ਹੁੰਦਾ।
ਹੂੰ
ਆਹ ਇੱਕ ਇੱਕ ਪੂੜੀ ਪਾਈ ਜਾਵਾਂ।
ਮੈਂ ਤਾਂ ਇਹਦੀ ਸਿਫਾਰਿਸ਼ ਕਰਦਾ ਨਹੀਂ ਤੈਨੂੰ।
ਕਿਉਂ ਸ਼ੈਂਪੂ ਦੀ ਕਾਹਦੇ ਨਹੀਂ ਕਰਦਾ?
ਚੱਲ ਲੋੜ ਉਹ ਚਿਪਕਣੇ ਦੇ ਵਿੱਚ ਹੁੰਦੀ ਦਵਾਈ, ਇਹਨੂੰ ਖੋਲ ਪੈਣਾ
ਚਮਕਣੇ ਵਾਸਤੇ ਆ। ਹੈਗੀ ਆ, ਹੈਗੀ ਆ। ਉਹ ਇੱਕ ਵਾਰੀ ਪੀਰ ਨੇ ਪਾਈ ਹੋਣੀ ਪੂੜੀ ਜੀ, ਇੱਕ ਨਹੀਂ ਕਰਤੀ। ਫੋਨ ਫੇਰ ਪਤਾ ਨੀ ਕਿਹਦਾ ਆ ਗਿਆ।
ਚੜਦੀ ਬਹੁਤ ਆ ਇਹ।
ਆਹ ਇਹਨੇ ਕਿਆ ਚੜਨਾ ਯਾਰ।
ਹੂੰ ਸਮੈਲ ਜੀ ਉਰੇ ਤਰ੍ਹਾਂ ਦੀ ਹੁੰਦੀ ਹੈ ਇਹਦੀ, ਐਂ ਅੜਾਉਂਦਾ ਕਾਹਨੂੰ ਆ।
ਉਹ ਤਾਂ ਹੁਣ ਕਿਆ ਕਰਾਂ, ਖੁੱਲਣੀ ਤਾਂ ਹੈ ਉਹ।
ਕਰਦ ਲਿਆਈ ਦੀ ਗੈਲ ਇੱਕ
ਤੂੰ ਤਾਂ ਉਹ ਬਾਸ ਕੋ ਕਹੂੰਗਾ ਹੁਣ
ਲੈ। ਆਏ ਹਾਏ ਹਾਏ ਹਾਏ, ਸਾਰੇ ਕੱਪੜੇ ਭਰ ਲਏ।
ਕੱਪੜਿਆਂ ਵਿੱਚ ਤਾਂ ਰਹਿਣਾ, ਹੁਣ ਇਹਦੇ ਵਿੱਚ ਹੀ ਰਹਿਣਾ।
ਸਾਫ ਜੀ ਦੀ ਪਾਈ ਵੀਹ ਗ੍ਰਾਮ ਦੇਖ ਕੇ ਤੀਹ, ਮੈਨੂੰ ਨਹੀਂ ਪਤਾ ਲੱਗਣਾ, ਤੂੰ ਦੇਖ ਲੈ ਆਪਣਾ।
ਮੈਂ ਦੇਖ ਲਾ ਹੁਣ ਤੂੰ
ਬਾਕੀ ਰੱਖ ਲਾ ਆਪਣੀ।
ਰੱਖਣੀ ਕਿ ਉੱਧਰ ਕਰ ਦੇਣੀ,
ਆਹੋ, ਇਹ ਜੋ ਲਿਫਾਫੇ 'ਚ ਪਾ ਕੇ ਰੱਖ ਲਾ।
ਨਿੱਕਣੀ ਰੱਖ ਦਿੰਦਾ, ਇਹਦੇ ਪਾ ਦਿੰਦਾ।
ਆ ਤੇਰੇ ਕੋਲ ਲਿਫਾਫਾ। ਅੱਛਾ, ਉਹ 'ਚ ਤਾਂ ਉਹ ਨਿਊਜ਼ ਲਾਏ।
ਕੋਈ ਤੰਗ ਨੰਬਰ ਆ ਜਾਂਦਾ।
ਹਾਂ ਹਾਂ, ਇਹ 'ਚ ਰੱਖ ਦੇ
ਆ ਲੈ
ਬਸ। ਬਸ
ਦੱਸੀ ਆ ਮੈਨੂੰ ਹੁਣ ਆਖਦਾ ਉਹਦੇ ਚ ਇਹਦੇ ਪਾ ਦਿੰਦਾ ਯਾਰ,
ਆ ਤਾਂ ਰਹਿਣ ਦੇ ਪਾਉਣ ਨੂੰ। ਚੱਲ ਪਾ ਲਾ, ਝਿੱਗ ਕਰ ਦੇਣੀ ਆ ਜ਼ਿਆਦਾ ਹੀ।
ਤੇ ਉਹ ਵੀ ਛੱਡ ਦਿੰਦਾ।
ਜਾਂ ਚ ਮਰਜੀ ਸਿੱਟੀ ਜਾ।
ਪਹਿਲਾਂ ਊਂ ਘੋਲ ਲੈਂਦਾ, ਪੰਪ ਪਾ ਲਾ।
ਸਮਾਨ ਤੂੰ ਵੀ ਬੋਰ ਲਾ ਕੇ ਪਾਉਂਦਾ ਤੂੰ, ਸ਼ੈਂਪੂ ਫਲਾਣੀ ਤੂੰ ਕੀ
ਕੌਣ ਉਹ ਆਇਆ ਗੁੱਲੀ ਡੰਡੇ ਨੂੰ ਪਤਾ ਤਾਂ ਹੈਗਾ ਵੀ।
ਵੀ ਭੋਲੂ ਕੋਲ ਕਿੱਥੇ ਜੰਮਿਆ ਆਇਆ ਮੈਂ।
ਹਾਂ,
ਹਜੇ ਲਸਣ ਨੀ ਕੁੱਟ ਹੋਇਆ ਉਦੋਂ ਦਾ, ਪਰਾਲੀ ਚੱਕੀ ਵੀ ਯਾਰ।
ਪਰ ਤਿੰਨ ਵਾਰੀ ਗੁੜਤਾ ਦੇਖ ਲੈ, ਪਰ ਹੈ ਤੇਰੇ ਵਾਲੇ ਨੂੰ ਮਾੜਾ ਹੀ ਆ।
ਮੇਰੇ ਵਾਲਾ ਕਿਤੇ ਬਹੁਤ ਤਕੜਾ ਉਹ।
ਤੇਰਾ ਵੀਰ ਦਾ ਲਸਣ ਦੇ, ਤੂੰ ਤਾਂ ਦੇ ਲਸਣ।
ਵੀਰ ਦਾ ਵਧੀਆ ਜਗ੍ਹਾ ਲੱਗਿਆ ਵਾ, ਧੁੱਪ ਵਿੱਚ ਆ, ਤੇਰੇ ਛਾਵਾਂ ਚ ਆ।
ਹਾਂ, ਧੁੱਪ ਵਿੱਚ ਆ। ਹਾਂ,
ਵੀਰ ਦੇ ਮੈਨੂੰ ਦੀ ਬੀਜ ਵੀ ਦੂਆ ਲਸਣ ਦਾ ਉਹ।
ਪਤਾ ਨਹੀਂ ਦੇਖ ਲੈ ਕਿੱਕਣਾ ਛਾਲਾ ਮਾਰਦਾ, ਕਿੱਥੇ ਤੇ ਲਿਆਏ ਕਿੱਥੇ ਤੇ ਨਹੀਂ।
ਹੂੰ ਵੀਰ ਆ ਉਹ ਵੀਰ।
ਨਾਲ ਹੀ ਲਿਆ ਪੰਪ ਦੀ ਆਹ।
ਬੈਟਰੀ ਵਾਲਾ ਚੱਕ ਲਿਆਉਣਾ ਤਾਂ
ਮਹਾ ਕਈ ਵਾਰੀ ਚਾਰਜ ਨਹੀਂ ਹੁੰਦਾ।
ਅੱਠ ਦਸ ਪੰਪ ਤਾਂ ਲਾ ਹੀ ਦਿੰਦਾ ਉਹ, ਡਾਊਨ ਹੋਇਆ ਵਾ ਵੀ, ਚਾਹੇ ਚਾਰਜ ਹੈ ਚਾਹੇ ਨਹੀਂ ਹੈ।
ਆਹ ਭਾਰੀ ਆ।
ਹੁਣ ਕੱਢਣ ਲੱਗ ਜਾ।
ਉਹ ਪਾਉਣਾ ਦੂਆ ਦਵਾਈ ਨਹੀਂ ਪਾਉਣਾ
ਉਹ ਵੀ ਇੱਕ ਬੈਟਰੀ ਵਾਲਾ ਪੰਪ ਲੈ ਲਾ
ਲਾਉਂਗਾ।
ਜਾਂ ਇੰਜਣ ਵਾਲਾ ਲੈ ਲਾ। ਇੰਜਣ ਵਾਲੇ ਦਾ ਤਾਂ ਫਾਇਦਾ ਨਹੀਂ ਇੰਨਾ ਯਾਰ,
ਉਹ ਆ ਭਾਰੀ ਬਹੁਤ ਹੋ ਜਾਂਦਾ।
ਭਾਰੀ ਹੋ ਜਾਂਦਾ, ਭਾਰੀ ਵੀ ਹੋ ਜਾਂਦਾ, ਨਾਲੇ ਉਹਦੇ ਕਿ ਹਰੇਕ ਜਗ੍ਹਾ ਸਪਰੇਅ ਨਹੀਂ ਹੁੰਦੀ।
ਬੈਂਡ ਬੈਟਰੀ ਵਾਲਾ ਲਿਆਉਂਗਾ।
ਨਹੀਂ ਤੈਨੂੰ ਕਿਹਾ ਤਾਂ ਹੈਗਾ ਤੇ ਆਪਣੇ ਵਾਲਾ ਚੱਕ ਲਿਆਉਂਦਾ ਤਾਂ ਕਿਹਾ
ਚੱਲ ਆ ਵੀ ਨਿਊਜ਼ੀਲੈਂਡ ਜਿਹੜਾ ਪਾਈਆਂ ਹੋਈਆਂ ਇਹਦੀਆਂ ਵੀ ਤਾਰਾਂ ਤੂਰਾਂ ਜਿਹੀਆਂ ਸਾਲੀਆਂ, ਆਹ ਕਿਆ ਕਹਿੰਦੇ ਆ, ਨਾਲੀਆਂ ਨੂਲੀਆਂ, ਪੰਪ ਢੋਲ ਕੇ ਢੋਲ ਕੇ
ਇਹਨੂੰ ਹੱਥ ਮਾਰਨਾ ਪੈਣਾ ਤੈਨੂੰ ਚਲਾਉਣ ਨੂੰ, ਉਹ ਤੈਂ ਘੁੰਮੀ ਜਾਣਾ।
ਕਿੱਕਣਾ।
ਉਹ ਆ ਗਿਆ ਲੰਘਿਆ ਵਿੱਚ ਨੂੰ।
ਹਾਂ, ਉਹ ਆਏ ਆ ਬਈ ਸਰੀਰ ਦੀ ਉਹੀ ਆ, ਕੋਈ ਚੀਜ਼ਾਂ ਆਈਆਂ ਬੈਣਾਂ ਆਈਆਂ ਹੋਈਆਂ, ਦੇਖ ਲਾ
ਉਹ ਖਾਧੀ ਵੀ ਆ, ਉਹ ਦੇਖ, ਉਹ ਦੇਖ ਖਾਧੀ ਵੀ ਕਣਕ, ਉਹਦੇ ਕਿੰਨੀ ਖਾਧੀ ਵੀ।
ਕਿੱਥੇ। ਹਾਂ, ਬੈਣਾਂ ਹੀ ਆ ਸਾਰੀਆਂ ਮੇਰੀ, ਉਹ ਜਵੀ ਵਿੱਚ ਗਈਆਂ ਹੋਣੀਆਂ।
ਜੱਬੀ ਚ ਤਾਂ ਨਹੀਂ ਗਈਆਂ ਉਧਰ? ਮੇਰੇ ਵਾਲੀ ਜੱਬੀ ਚ ਦੇਖ ਕੇ ਆਉਂਦਾ। ਆ ਦੇ ਕਿੰਨੀਆਂ ਪੈੜਾਂ
ਦੇਖ ਤਾਂ ਕਾਹਦੀਆਂ ਨਿਗਾਹ ਮਾਰ, ਬੈਣਾ ਹੀ ਆ, ਬਹਿਣਾ ਹੈ
ਹੈ ਨਾ ਦੇਖ, ਆ ਦੇ ਕਿੰਨੀ ਖਾਧੀ ਵੀ ਉਰੇ। ਆ ਦੇਖ ਸਾਰੀ ਕਹੋ ਦੇ ਕਿੰਨੀ ਖਾਧੀ ਵੀ।
ਬਾਹਰ ਜਾਣਾ ਅੱਜ ਸਪਰੇਅ ਕਰ ਦੇ ਮੌਜ ਮਾਰਦੇ। ਅਰੇ ਦੁੱਗਣੀ ਹੁੰਦੀ ਹੈ ਜੇ ਖਾ ਲਵੇ।
ਨਾ ਇਹ ਤਾਂ ਕੋਈ ਚੱਕਰ ਨਹੀਂ, ਜਿਹਦਾ ਦਾਣਾ ਪਾਣੀ ਲਿਖਿਆ ਵਾ।
ਉਹ ਗੱਲ ਕਰਦਾ ਮੈਂ। ਹਾਂ,
ਪਰ ਉਹ ਗੱਲ ਕਰਦਾ ਵੀ ਅੱਜੇ ਆਈਆਂ ਵੀ ਤਾਜ਼ੀਆਂ ਹੀ, ਨਾਲੇ ਇਹ ਆਈ ਨਹੀਂ ਹੈਗਾ ਵੀ ਰਾਤ ਦੀਆਂ ਆਈਆਂ, ਫਿਰ ਤਾਂ ਉਸ ਪਹਿਲੀ ਦੀ ਨਾ, ਇਹ ਤੜਕੇ ਜੇ ਨੂੰ ਆਈਆਂ ਵੀ ਆ ਪੰਜ ਸੱਤ ਵਜੇ।
ਇਹਨਾਂ ਵਿਚਾਰੀਆਂ ਨੇ ਉਹ ਮੈਨੂੰ ਦੱਸ ਦੇ ਵੀ ਕਿੰਨੀ ਕੁ ਰਫਤਾਰ ਫੜਾ।
ਆਪਣੇ ਹਿਸਾਬ ਗਿਆ ਚੱਲ ਪੰਪ ਤੇਰਾ, ਮੈਨੂੰ ਨਹੀਂ ਪਤਾ ਇਹਦਾ।
ਇਹ ਵੀ ਖਾਸੇ ਗੇੜੇ ਲਾ ਦਿੰਦਾ।
ਬਾ ਠੀਕ ਆ, ਆਪਣਾ ਛੋਟੀ ਸਿਆੜ ਰੱਖ, ਨੀਵੀਂ ਰੱਖ ਨਿਊਜ਼ਲ ਮੜੀ ਜੀ। ਹਾਂ ਬਸ ਲਾਈਨ ਛੋਟੀ ਲੈ ਜਾ, ਜਿਹੜੀਆਂ ਪੰਜ ਸੱਤ ਲਾਈਨਾਂ ਆ ਜਾਵੇ।
ਬਸ ਸਾਨੂੰ ਕੋਈ।
ਆਏ ਨਾ ਕਰੀ ਜਾ, ਇਹ ਤੇਜ਼ ਹੁੰਦੀ ਸਪਰੇ, ਦੁਬਾਰਾ ਮਾਰਨੀ ਨਹੀਂ ਚਾਹੀਦੀ ਇਹ।
ਇਹ ਦੁਬਾਰਾ ਮਾਰਨੀ ਨਹੀਂ ਪੈਣੀ।
ਨਿਸ਼ਾਨੀ ਲਾਤੀ ਹੁਣ?
ਹਾਂ,
ਹਾਂ,
ਮੈਨੂੰ ਪਤਾ ਹੀ ਹੈ ਨਿਸ਼ਾਨੀ ਦਾ ਕਿਆ ਹੈ।
ਮੈਂ ਕਿਹਾ ਪੰਪ ਲਿਆ ਘਰ ਤੇ ਮੰਨਿਆ ਨਹੀਂ, ਹੁਣ ਲਿਆ ਕੇ ਦਿੰਦਾ ਇਹਨੂੰ।
ਮੈਂ ਵੀ ਤੈਨੂੰ ਕਹਿੰਦਾ ਵੀ ਲਿਆ ਚਾਰਜ ਹੈ ਚਾਰ ਪੰਜ।
ਤੁਸੀਂ ਤੁਸੀਂ ਭਲਾ ਸੋਚਦੇ ਮੇਰਾ, ਤੁਸੀਂ ਲਿਆ ਦੇਣਾ, ਤੂੰ ਲੈ ਕੇ ਦੇ ਆਏ ਹੋ ਸਕੂਟਰੀ ਪਰ ਪੰਪ ਲੈ ਕੇ।
ਤੇਰਾ ਭਲਾ ਸੋਚਦੇ, ਤੂੰ ਲੈ ਕੇ ਤਾਂ ਆ ਸਕਦਾ।
ਉਹ ਯਾਰ ਮੈਨੂੰ ਆਇਆ ਮੈਂ ਕਿਹਾ ਚਾਰਜ ਨਹੀਂ ਹੋਣਾ, ਮੈਂ ਤਾਂ ਨਹੀਂ ਚੱਕਿਆ,
ਲੈ
ਦੋਹੇ ਚੱਕ ਲਿਆ, ਦੋਹੇ ਚੱਕ ਲਿਆ, ਤੇਰੀ ਤਾਂ ਹੋਊਗੀ।
ਕਸਮੀ ਗੱਲ ਆ, ਮੈਂ ਤਾਂ ਹੀ
ਹੋਰ ਜੇ ਡਾਊਨ ਆ
ਛੇ ਸੱਤ ਦਾ ਪੰਪ ਲਾਉਂਦੇ, ਅੱਠ
ਫੇਰ
ਪੰਪ ਤਾਂ
ਦਸ।
ਵੀਹ ਪੰਪ ਲਾ ਦਿੰਦਾ।
ਹਾਂ,
ਵੀਹ ਕੇ ਵੱਧ ਲਾ ਦਿੰਦਾ, ਪੱਚੀ ਤੀਹ ਪੰਪ ਲਾ ਦਿੰਦਾ ਜੇ ਫੁੱਲ ਚਾਰਜ ਆ।
ਮੇਰਾ ਫੁੱਲ ਹੈ, ਮੈਂ ਛੇ ਪੰਪ ਲਾਏ ਪਏ ਆ, ਇਹ ਚੱਕ ਲਿਆ।
ਫੇਰ
ਤੂੰ ਹੁਣ ਇਹ ਲਿਆ ਕੇ ਦਊਗਾ, ਇਹ ਇਹਨੂੰ ਭੇਜਦਾ ਹੁਣ, ਇਹ ਬਾਹ ਮਾਰਦੇ ਆਪਣੇ ਸਕੂਟਰੀ ਪਰ ਲਿਆ ਦੇ।
ਚੱਲਦੇ ਆਪਾਂ, ਮੈਂ ਸਕੂਟਰੀ 'ਤੇ ਲਿਆ ਦਿੰਦਾ ਇਹਨੂੰ, ਇਹਨੇ ਮੰਨਣੀ ਥੋੜੋ ਕਿਸੇ ਦੀ।
ਆ ਨੀਲ ਗਊਆਂ ਰੱਖ ਲਈ ਤੁਸੀਂ ਮੋਟਰ ਤੇ,
ਬਹੁਤ ਠੀਕ ਆਉਣ ਲੱਗ ਯਾਰ
ਨੀਲ ਗਊਆਂ ਰੱਖ ਲੀਆਂ ਅਸੀਂ,
ਇਹ ਗੋਹਾ ਹੀ ਗੋਹਾ ਕਰਿਆ ਵਾ ਦੇਖ ਤਾਂ।
ਬਈ ਹੈ ਉਹ ਕਾਲੇ
ਉਹੀ ਤਾਂ ਕਹਿੰਦਾ। ਹੂੰ ਹਾਂ,
ਉਹ ਪੰਮੇ, ਤੁਸੀਂ ਆਹ ਲੈ ਕੇ ਜਾਣਾ ਬਸ ਸਾਫ਼ ਤਾਂ ਕਰ ਦਿੰਦੇ ਇਹਨੂੰ।
ਮੇਰਾ ਨਾਂ ਨਾ ਲਾ,
ਆ ਮੈਨੂੰ ਨਹੀਂ ਪਤਾ ਤੁਸੀਂ ਇਹ ਲੈ ਕੇ ਜਾਓ ਤੇ ਵਿੱਚ ਦੇਖ ਲੈ ਕਿੰਨਾ ਸਮਾਨ ਪਿਆ ਉਹਦੇ।
ਤੇ ਇੱਕ ਹੋਰ ਲੈ ਗਿਆ ਉਹ ਕਾਲੇ ਇਹ ਕਿਤੇ
ਮੇਰਾ ਨਾਂ ਨਾ ਲਾ, ਧੋ ਕੇ ਖੜਾ ਕੇ ਗਿਆ, ਧੋ ਕੇ।
ਹੈ,
ਹੋਰੇ ਲੈ ਗਿਆ, ਪਤਾ ਨਹੀਂ ਕੌਣ ਲੈ ਗਿਆ,
ਹਾਂ,
ਮੈਨੂੰ ਨਹੀਂ ਪਤਾ ਕੌਣ ਲੈ ਕੇ ਗਿਆ।
ਕੌਣ ਲੈ ਗਿਆ ਨਾ ਉਹ ਤੂੰ ਨਹੀਂ, ਹੋਰ ਲੈ ਗਿਆ ਕੋਈ ਤੇਤੇ
ਧੋ ਕੇ ਖੜਾ ਕੇ ਗਿਆ, ਧੋ ਕੇ।
ਆ ਦੇਖੋ, ਕਾਟੋ ਬਾਅਦ ਛੱਡਦਾ ਝਰਨਾ ਭਰਿਆ ਪਿਆ ਆ ਵੀ ਨੀ,
ਬਾਅਦ।
ਪੱਤੀ ਦੇ ਤਾਂ ਕਿੱਥੇ ਇਹਦੀ ਪੱਤੀ ਹੈਗੀ ਆ?
ਪੱਤੀ ਵਿੱਚ ਪਈ ਹੈ।
ਉਹ ਮੈਂ ਤੈਨੂੰ ਕਿਆ ਪੁੱਛਣਾ, ਉਹ ਕਾਲੇ ਪਤਾ ਨਹੀਂ ਕੌਣ ਲੈ ਗਿਆ ਇੱਕ ਦਿਨ।
ਆ ਵੀ ਨਹੀਂ ਸਾਫ਼ ਕਰਿਆ ਝਰਨਾ। ਹਾਂ,
ਆਪਾਂ ਨੂੰ ਨਹੀਂ ਪਤਾ, ਇਹਨੂੰ ਪਤਾ।
ਕਾਲੇ ਕੌਣ ਲੈ ਗਿਆ ਦਾ
ਮੈਨੂੰ ਤਾਂ ਪਤਾ ਨਹੀਂ,
ਪਤਾ ਹੀ ਹੁਣ ਆਏ ਤੇ ਬਾਅਦ ਕੋਈ ਹੋਰ ਲੈ ਗਿਆ।
ਮੁੱਕਰ ਗਿਆ।
ਪੰਮੇ ਨੂੰ ਪਤਾ ਹੈ।
ਪੰਮੇ ਨੇ ਧੋ ਕੇ ਖੜਾਇਆ ਤਾ,
ਮੈਂ ਤਾਂ ਧੋ ਕੇ ਕੱਲਾ ਕੱਲਾ ਚੀਜ਼ ਖੜਾ ਕੇ ਗਿਆ ਮੋਟਰ ਗੱਲ।
ਮੈਂ ਉਹੀ ਕਹਿਣਾ ਉਹਨੇ ਤੇ ਪਾ ਕੇ ਲੈ ਗਿਆ, ਕੌਣ ਲੈ ਗਿਆ।
ਹਾਂ
ਰੋਟੀ ਖਾਣ ਆਇਆ ਤਾਂ।
ਹੋਰ ਅੱਛਾ, ਰੋਟੀ ਕਾ ਖਾਣੀ ਜਦ ਜਲੇਬੀਆਂ ਦਾ ਲੱਗਿਆ ਖਾਣ, ਬਰਫੀਆਂ ਆ ਪੱਤੀ ਲਵਾਤੀ ਫਿਰ ਹੈ।
ਬਸ ਠੀਕ ਹੈ, ਵਧੀਆ, ਸ਼ੁਕਰੀਆ। ਬਸ ਉਹਦਾ।
ਹੂੰ, ਠੀਕ ਆ,
ਬਹੁਤ ਵਧੀਆ।
ਬਣ ਗਿਆ।
ਮੰਜੀ ਇੱਕਣਾ ਲਵਾਈ ਫਿਰ ਹੁਣ
ਹਾਂ, ਹੁਣ ਦੂਈ ਸਾਲੀ ਲੋਡ ਨਹੀਂ ਹੈਗੀ ਮੈਂ ਤਾਂ ਥੋੜਾ
ਸੰਗਲ ਵੱਡੇ ਵੀ ਉਹਦਾ
ਚੱਕਦਾ ਸੰਗਲ ਸੰਗਲ ਚੱਕ ਤੇ ਸੰਗਲ ਖੜਕਦੇ ਆ,
ਲੇਤਾ ਖੋਲ ਕੇ ਸੰਗਲ ਦੁਬਾਰਾ ਲੱਗੂਗੇ ਬਾਅਦ ਚ।
ਪੱਤੀ ਨਾਲ ਲਵਾ ਦੂੰਗੇ।
ਸੰਗਲ ਵੜਤੇ, ਹਾਂ ਵੜਤੇ ਨੇ
ਹੈਂ, ਖੜਕੀ ਜਾਣੇ ਸਾਲੇ, ਕਿਹੜਾ ਬੰਨੀ ਜਾਊਗਾ ਇਹਨਾਂ ਨੂੰ।
ਫੇ ਖੜਕਦੇ ਆ।
ਮੈਂ
ਇੱਥੇ ਤੇ ਕਹਿੰਦਾ ਉਹ ਫੇਰ ਢਿੱਲੇ ਰਹਿਣ ਤੇ ਸਾਲੇ।
ਢਿੱਲਿਆਂ ਦਾ ਬਹੁਤ ਪੰਗਾ। ਲੈ ਆਚੇ ਨੇ ਦੇਖ।
ਮਹਾਰਾਜ ਬਾਹੂਬਲੀ
ਮੈਂ ਭਗਤ ਆਇਆ ਨਾਥਾ।
ਐਂ ਚੱਕ
ਵਧੀਆ ਬਣ ਗਿਆ ਹੁਣ। ਖੋਲ ਕੇ ਤਾਂ ਦਿਖਾ ਉਹ।
ਉਹ ਟਰਾਲਾ ਉਹ ਟਰਾਲਾ ਵੀ ਜਾਣਾ। ਨਹੀਂ ਨਹੀਂ, ਆਹ ਟਰਾਲਾ ਲੈ ਜਾਣਾ।
ਹੂੰ ਖੋਲ ਤਾਂ ਸੀ, ਮੰਜੀ ਵੱਡੀ ਆ, ਕੰਦੇ ਵਾਲੇ ਨਾਲ ਦੀ ਉਹ ਆ।
ਉਹ ਢਾਈ ਫੁੱਟ ਇਹ ਤਾਂ ਹਲੇ ਛੋਟੀ ਰਹੀ ਹੁਣ ਮੈਂ ਚੜਾਈ 'ਚ। ਇਹ ਛੋਟੀ ਤਾਂ ਬਣਾਈ ਦੀ ਪਹਿਲਾਂ ਥੱਲੇ ਸਲਾਈਡਰ ਕਰਨੇ ਇਹਨੂੰ।
ਹੂੰ
ਜੇ ਇੱਕ ਨਾਲ ਲਾਉਣੀ ਹੁੰਦੀ ਫਿਰ ਤਾਂ ਇੱਥੇ ਕਰ ਦੇਣੀ ਸੀ ਹੋਰ ਅੱਧਾ ਫੁੱਟ।
ਹੁਣ ਵੀ ਬਹੁਤ ਬੜੀ ਆ।
ਉਨੀ ਓ ਇਹ ਬਹੁਤ ਆ ਜਗਦੀਪ।
ਬਹੁਤ ਬੜੀ ਮੰਜੀ ਆ। ਲੰਬੀ ਕਿੰਨੀ? ਛੇ।
ਦੋ ਇੰਚ ਘੱਟ ਆ ਛੇ।
ਚੱਲ ਆ ਜਾਣਾ ਪੂਰਾ ਪੂਰਾ। ਅਸੀਂ ਤਾਂ ਸਰ ਜਾਣਾ, ਤੂੰ ਵੀ ਥੋੜਾ ਜਿਹਾ ਲੰਬਾ ਸਾਡੇ ਨਾਲੋਂ ਕਿ।
ਯਾਰ ਬਣਵਾ ਦੇਣੀ ਸੀ ਹੁਣ ਆਹ ਸਪੋਰਟਾਂ ਤਾਂ ਬਣੀਆਂ ਵੀ ਉਹਦੀ ਤੱਕੇ ਬਣਾ ਦੇਣੀ ਸੀ।
ਹਾਂ, ਇਹ ਪਹਿਲਾਂ ਸਪੋਰਟਾਂ ਮੰਜੀ ਵਾਲੀਆਂ ਹੀ ਤੀਆਂ ਨਾ।
ਹਾਂ, ਮੇਰੇ ਵੀ ਇੱਕਣੀ ਹੈ ਇੰਨੀ ਲੰਬੀ।
ਆਹ ਤੀ ਮੰਜੀ ਵਾਲੀ।
ਹੂੰ ਹੂੰ ਪਹਿਲਾਂ ਐਡੀ ਵੱਡੀ ਸੀ।
ਇਹ ਉਹ ਤੀ ਸੰਗਲੀ ਪਾਉਣ ਨੂੰ ਤੀ।
ਆਹੋ, ਚੱਲ ਹੈ ਤਾਂ ਐਡੀ ਤੀ।
ਆਹੋ, ਉਰੇ ਤੱਕ ਤੀ ਨਾ ਵੱਡੀ।
ਹੁਣ ਇਹਨੂੰ ਸਿਲੀਕੋਨ ਵੀ ਭਰ ਦੇ,
ਇਹਨੂੰ ਭਰਨਾ। ਹਾਂ,
ਨਾਲੇ ਆਵਾਜ਼ ਨਹੀਂ ਕਰੂੰਗਾ, ਨਾਲੇ ਤੇਰਾ ਉਹ ਨਹੀਂ ਹੋਊਗਾ। ਸਮਝ ਗਿਆ ਨਾ? ਮੰਜੀ ਵਧੀਆ, ਲੋਟਾ ਕੰਮ ਉਹਦੇ ਖਾਣੇ ਦਾ।
ਪਾਸ ਆ,
ਪਾਸ ਆ, ਪਾਸੇ ਪਾਸ ਆ ਪ੍ਰੋਜੈਕਟ ਜਿਹੜਾ ਲੱਗਿਆ।
ਪੱਤੀਆਂ ਕਰਕੇ ਲੋਟ ਆ।
ਹੂੰ,
ਪੱਤੀਆਂ ਦਾ ਸਹੀ ਆ।
ਬਸ ਠੀਕ ਆ, ਜਮਾ ਨਾਲ ਤਾਂ ਲੱਗ ਗਈ ਯਾਰ ਇਹਦੇ।
ਹਾਂ ਹਾਂ ਹਾਂ।
ਚੱਲ ਵਧੀਆ। ਆਹ ਕਾਲਾ ਦਾ ਦੇਖ ਲੈ ਇੱਧਰ, ਪਛਾਣੇ ਨਹੀਂ ਹੁੰਦਾ। ਲਓ ਜੀ, ਪ੍ਰਧਾਨ ਜੀ ਪੁੱਜ ਗਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ।
ਹੂੰ, ਕਿੱਦਾਂ ਫਿਰ?
ਠੀਕ ਹੈ ਜੀ, ਪੈਲਸ 'ਚ ਪਹੁੰਚੇ ਅੱਜ ਕੁੜੀ ਦਾ ਵਿਆਹ ਪਿੰਡ ਦੀ ਦਾ ਜੀ।
ਹੂੰ
ਫਤਿਹਗੜ੍ਹ ਸਾਹਿਬ ਪਹੁੰਚੇ ਜੀ।
ਇਹ ਸਰਹੰਦ।
ਸਰਹੰਦ,
ਹੂੰ, ਫਤਿਹਗੜ੍ਹ ਸਾਹਿਬ ਤੇ ਪਿੱਛੇ ਹੋ ਸਰਹੰਦ ਆ।
ਹਾਂ ਸਰਹੰਦ, ਹਾਂ ਸਰਹੰਦ ਆ ਗਈ। ਹੂੰ, ਸਰਹੰਦ ਆ ਗਈ।
ਬਾਹਰ ਤੇ ਤਾਂ ਵਧੀਆ ਲੱਗਦਾ, ਬਾਕੀ ਅੰਦਰ ਜਾ ਕੇ ਦੇਖਦੇ ਆ ਹੁਣ।
ਓਕੇ ਜੀ।
ਬਾਹਰ ਤੇ ਤਾਂ ਟੌਰ ਆ, ਲਾਈਟੇ ਲਾਈਟ ਚਮਕਦੀ ਆ।
ਹਾਂ ਬਾਬਾ, ਕਿਹੜਾ ਨਾਮ?
ਨੌ ਸੋਹਣ ਫਾਰਮ।
ਸੋਹਣ ਫਾਰਮ।
ਸੋਨ ਫਾਰਮ ਹਾਂ।
ਹੂੰ, ਸੋਹਣ ਫਾਰਮ।
ਹੂੰ, ਵਧੀਆ ਲੱਗਦਾ
ਪੈਸਾ ਤਾਂ ਬਹੁਤ ਵਧੀਆ ਹੈ।
ਹੂੰ
ਐ ਤਾਂ ਵਧੀਆ, ਉਨਾ ਹੀ ਫਿਰ ਰੈਂਟ ਵਧੀ ਜਾਣਾ ਉਹਦੇ ਗਾਣੇ।
ਹੂੰ
ਹਾਂ ਜੀ, ਇਹ ਤਾਂ ਹੈ।
ਜਿੰਨਾ ਚਾਹ ਚ ਗੁੜ ਪਾਈ ਗਿਆ, ਉਨਾ ਮਿੱਠਾ ਲੱਗੀ ਜਾਣਾ ਤੈਨੂੰ।
ਜਿੰਨਾ ਗੁੜ ਉਹਨਾਂ ਮਿੱਠਾ ਹੋ ਜਾਣਾ।
ਸਹੀ ਗੱਲ ਹੈ।
ਚੱਲੀ ਅੰਦਰ।
ਚਲੋ।
ਪਹਿਲਾਂ ਇੱਧਰ ਨੂੰ ਚੱਲ।
ਹੈਲੋ।
ਦਾ ਪੈਸਾ ਤਾਂ ਵਧੀਆ,
ਪੈਸੇ ਵਧੀਆ ਭਾਈ।
ਲਾਈਟਿੰਗ ਬਹੁਤ ਲਾਈਆਂ ਵੀ।
ਹੂੰ।
ਆ ਜ਼ਿਆਦਾ ਵਧੀਆ ਲੱਗਦੇ ਉਹ ਸਤਾਰੇ ਜੇ।
ਮੈਂ ਕਹਿੰਦਾ ਚਾਰ ਪਿੰਡਾਂ ਜਿਹਨੇ ਲੱਟੇ ਲਾਈਆਂ ਵੀ ਆ।
ਉਹ ਸਤਾਰੇ ਜੀ ਬਹੁਤ ਲਾਏ ਵੇ ਆ, ਉਹ ਸ਼ੀਸ਼ੇ ਹੋਣੇ ਆ ਨਾ,
ਹਾਂਜੀ।
ਹੈਂ?
ਉਹ ਸ਼ੀਸ਼ੇ ਆ ਚਮਕਦੇ ਆ ਲਾਈਟ ਕੇ।
ਹਾਂ।
ਹੂੰ।
ਕੁਰਸੀਆਂ ਚਾਰ ਪੰਜ ਤਰ੍ਹਾਂ ਦੀਆਂ ਕੁਰਸੀਆਂ ਲਾਈਆਂ ਵੀਆਂ।
ਨਹੀਂ ਵਧੀਆ ਪੈਲਸ, ਰੈਂਟ ਵੀ ਬਹੁਤ ਹੋਣਾ ਬਾਈ।
ਦੋ, ਤਿੰਨ, ਚਾਰ।
ਰੈਂਟ ਤੇ ਉਹ ਆ, ਰੈਂਟ ਵਧੀਆ ਜਾਣਾ ਪੈਲਸ ਦੀ, ਉਹ ਵਧੀਆ ਨੇ ਡੈਕੋਰੇਸ਼ਨ।
ਉਹ ਤਾਂ ਹੈ, ਉਹ ਨਹੀਂ ਖਰਚਾ ਜ਼ਿਆਦਾ।
ਹੂੰ।
ਓਕੇ ਆ। ਕਹਿੰਦੇ ਪੈਲਸ ਵਧੀਆ।
ਇਹ ਪੈਲਸ ਤਾਂ ਵਧੀਆ ਇੱਕ ਨੰਬਰ ਆ।
ਹੂੰ।
ਬਾਕੀ ਸਰਬਤ ਦੇਖਦੇ ਆ ਕਿਆ ਖਿਲਾਉਂਦੇ ਖਿਲਾਉਂਦੇ ਹੁਣ ਸਰਬਤ ਵਾਲੇ।
ਹਾਂ। ਹੂੰ, ਸਰ ਸਰ ਤਾਂ ਸਾਲੇ ਬਹੁਤ ਬੰਦੇ ਆ।
ਇਹ ਤਾਂ ਹੈ।
ਬਹੁਤ ਬੰਦੇ ਦਾ ਬਹੁਤ ਜ਼ਿਆਦਾ, ਆਈਟਮਾਂ ਹੀ ਬਹੁਤ।
ਪੈਡ ਵੀ ਬਹੁਤ ਆ, ਸਰ ਸਾਲ ਵੀ ਆ ਕੰਨ ਤਿੰਨ ਕਿੱਲਿਆਂ ਚ ਤਾਂ ਬੰਦੇ ਖਿੰਡੇ ਪਏ ਆ।
ਦੇਖ ਤਾਂ ਸਹੀ।
ਇਹ ਵੀ ਹੈ। ਤਾਇਆ ਜੀ ਸ਼ਾਂਤੇ ਬੈਠੇ ਹੈ। ਤਾਈ, ਤਾਈ ਸੋਚਣ।
ਬਹੁਤ ਦੂਰ ਤੱਕ ਆ।
ਤਾਇਆ ਜੀ ਨੇ ਐਨਕਾਂ ਤਾਰਤੀ ਆ।
ਹਾਂ ਤਾਈ, ਐਨਕਾਂ ਰੱਖੀਆਂ ਹੋਈਆਂ ਜੇਬ 'ਚ ਆ। ਉਹ ਲਾ ਲੀਆਂ ਵਾ, ਕੱਢ ਲੀਆਂ।
ਆ ਦੇਖ ਇਹ ਇਹ ਆ
ਆਓ ਦੇਖੋ, ਆਹ, ਲਾ ਲੀਆਂ। ਆ ਬਣ ਗਈ ਗੱਲਬਾਤ ਆ ਜੀ।
ਹੁਣ ਗੱਲਬਾਤ ਬਣੀ।
ਪੂਰੀ ਜੀ ਪੂਰੀ।
ਹੁਣ ਬਣੀ ਟੌਰ ਐਨ। ਆਓ ਪੀਓ।
ਇਹ ਕਾਫੀ ਬਣਾ।
ਤਾਈ ਨੇ ਕਾਫੀ ਪੀਣੀ ਹੈ।
ਹਾਂ ਕਾਫੀ ਲਿਆ ਭਾਈ, ਪਕੌੜੇ ਪਕੌੜੇ ਖਾ ਲਏ ਹੁਣ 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 ਕਾਫੀ ਹੈ।
ਤਾਈ ਐਨਕਾਂ ਧਾਰ ਦੋ, ਲੋਕਾਂ ਨੇ ਕਹਿਣਾ ਦਿਨ ਚ ਲਾਈ ਫਿਰਦੇ ਉਹ ਵੀ ਅੰਦਰ ਹੀ।
ਚੱਲ ਖਾ ਲਾ, ਚੱਲੀਏ, ਚੱਲ ਚਲੋ ਚਲੋ ਚੱਲ ਜਾ।
ਪੀ ਲਓ ਚਲੋ। ਹੈ ਬਾਪੂ, ਆਹ ਸਿਸਟਮ ਵਧੀਆ ਗੋਲ ਗੱਪਿਆਂ ਦਾ ਤਾਂ ਆਹ ਸਿਸਟਮ ਵਧੀਆ।
ਹੈ ਸਿਸਟਮ ਤਾਂ ਵਧੀਆ, ਪਰ ਦੇਖਣਾ ਪੈਂਦਾ ਉਹਦੇ ਗਾਣੇ।
ਐਨ ਵਿੱਚ ਨੂੰ ਰੱਖ ਕੇ ਪਾਣੀ ਪੈਣਾ, ਨਹੀਂ ਡੋਲੇ ਜਾਣਾ ਬਾਹਰ।
ਇਹਦਾ ਫੋਨ ਦਾ ਹੀ ਕੀ ਗਿਆ ਸਮਾਨ।
ਬਸ।
ਤੁਮੇ ਅੱਧ ਹੋਣਾ ਨਾ ਤੈਨੂੰ।
ਹਾਂ ਹਾਂ
ਹਾਂਜੀ।
ਲੈ ਨਿਕਲਦਾ ਤਾਂ ਹੈ ਨਹੀਂ।
ਖਰਚਾ ਇਹ ਲੈ
ਆ ਕੇ ਥੋੜਾ ਦੇਖ ਕੇ, ਹਾਂ ਦੱਬ ਕੇ, ਬਸ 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 ਬਸ।
ਲੈ ਲੈ ਪਾਸੇ ਹੋ ਗਏ।
ਠੀਕ ਆ ਅੰਕਲ ਜੀ, ਇਹ ਚੀਜ਼ ਵਧੀਆ।
ਹੂੰ।
ਸੌਰੀ।